हरियाणा ट्राइपेरियन स्टेट है ही नहीं है जी उनका पहले दिन से ही राइट नहीं था जो पहले भी पानी मिला उनको रीऑर्गेनाइजेशन एक्ट बोल तो रहा हूं मैं सेक्शन 78 79 80 उसके आधार के ऊपर एकतरफा अवार्ड करके हरियाणा ले गया वो गलत है और जो हम पीने का पानी दे रहे हैं वो लगातार पिछले कुछ सालों से दे रहे हैं चाहे हमारा पानी बढ़े या कम हो हरियाणा हैज नो राइट ओवर वाटर आजादी तो बाद हुन तक assi admit kardeya aur itihas da hissa ban chuka wa ke magarlian partiyan to galtiyan hoyian ਪਰ ਮੈਂ ਅੰਦਰ ਇਹਨਾਂ ਨੂੰ ਯਾਦ ਕਰਾਇਆ ਕਿ ਯਾਦ ਰੱਖਿਓ ਇਹ ਜੋ ਕੁਝ ਹੋ ਰਿਹਾ ਵਾ ਇਹ ਇੱਕ ਡੀਪ ਸਟੇਟ ਦੀ ਕਾਰਵਾਈ ਪੰਜਾਬ ਵਰਗੀ ਬਾਰਡਰ ਸਟੇਟ ਤੇ ਘਟ ਗਿਣਤੀ ਸਟੇਟ ਨਾਲ ਆ ਇਹ ਜੰਮੂ ਕਸ਼ਮੀਰ ਨਾਲ ਵਿਵਿਤਕਰਾ ਵਾ ਇੱਕ ਡੀਪ ਸਟੇਟ ਦੀ ਪੱਕੀ ਠੱਕੀ ਪਾਲਿਸੀ ਦੇ ਤਹਿਤ ਡਿਸਕ੍ਰਿਮੀਨੇਸ਼ਨ ਨਾਰਥ-ਈਸਟ ਦੇ ਨਾਲ ਕੇਰਲਾ ਜਾਂ ਸਦਰਨ ਸਟੇਟਸ ਦੇ ਨਾਲ ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਅੱਜ ਇਹ ਐਕਸ਼ਨ ਲੈ ਰੇ ਇਹ ਬਹੁਤ ਬਿਲੇਟਡ ਆ ਜਿਹੜੀ ਸਭ ਤੋਂ ਇੰਪੋਰਟੈਂਟ BBMP ਨੇ ਫੈਸਲਾ ਲਿਆ ਸੀਗਾ ਪਾਵਰ ਮਿਨਿਸਟਰੀ ਨੇ ਇਹ ਉਹਨਾਂ ਨੇ 23 ਫ फेब्रुवारी 2022 ਨੂੰ ਯੂਨੀਅਨ ਪਾਵਰ ਮਿਨਿਸਟਰੀ ਨੇ ਯੂਨਿਲੇਟਰਲੀ ਇੱਕ ਆਰਡਰ ਪਾਸ ਕਰਤਾ ਕਿ ਜਿਹੜੇ BBMP ਦੇ ਰੂਲਸ 1974 ਨੇ ਉਹਨਾਂ ਨੂੰ ਤਬਦੀਲ ਕਰਕੇ ਜਿਹੜਾ ਪੰਜਾਬ ਦਾ ਪਾਵਰ ਮੈਂਬਰ ਸੀਗਾ BBMP ਦੇ ਵਿੱਚ ਉਹਨੂੰ ਪੱਕੇ ਤੌਰ ਤੇ ਬਾਹਰ ਕੱਢ ਦਿੱਤਾ ਲੇਕਿਨ ਪਿਛਲੇ 3 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹਦੇ ਖਿਲਾਫ ਕੋਈ ਲੜਾਈ ਨਹੀਂ ਲੜੀ ਕਾਗਜ਼ਾ ਪੱਤਰਾਂ ਚਿੱਠੀ ਚੁੱਟੀ ਲਿਖੀ ਹੋਊਗੀ ਮੈਂ ਉਹਨਾਂ ਨੂੰ ਅੰਦਰ ਪੁੱਛਿਆ ਵਾ ਕਿ ਕੀ ਤੁਸੀਂ ਹਾਈ ਕੋਰਟ ਅਪਰੋਚ ਕੀਤਾ ਜੇ ਯੂਨੀਅਨ ਪਾਵਰ ਮਿਨਿਸਟਰੀ ਨੇ ਇੱਕ ਆਰਬਿਟਰੀ ਫੈਸਲਾ ਲੈ ਲਿਆ ਸੀਗਾ ਕਿ ਤੁਸੀਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਗਏ ਕਿਤੇ ਨਹੀਂ ਗਏ ਅੱਜ ਡੈਮ ਸੇਫਟੀ ਐਕਟ ਨੂੰ ਕੰਡੈਮ ਕਰਨ ਦੀ ਗੱਲ ਕੀਤੀ ਜਾ ਰਹੀ ਅਸੀਂ ਸਾਥ ਦੇਾਂਗੇ ਪਰ ਕਿਦੋਂ ਦਾ ਬਣਿਆ ਡੈਮ ਸੇਫਟੀ ਐਕਟ 2021 ਦਾ ਕੀ ਪਿਛਲੇ 3 ਸਾਲਾਂ ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਡੈਮ ਸੇਫਟੀ ਐਕਟ ਦੇ ਖਿਲਾਫ ਕੋਈ ਲੀਗਲ ਰੂਟ اختیار ਕੀਤਾ ਹਾਈ ਕੋਰਟ ਗਏ ਸੁਪਰੀਮ ਕੋਰਟ ਗਏ ਤਾਂ ਮੈਂ ਉਹਨਾਂ ਅੰਦਰ ਕਹਾ ਕਿ ਦੇਰ ਆਏ درست ਆਏ ਤੁਸੀਂ ਬਹੁਤ ਲੇਟ ਉੱਠੇ ਆ ਪਰ ਚਲੋ ਜੋ ਉੱਠੇ ਆ ਤੇ ਅਸੀਂ ਸਾਰੇ ਤੁਹਾਡਾ ਸਹਿਯੋਗ ਦੇਾਂਗੇ ਇੱਕ ਇੰਪੋਰਟੈਂਟ ਗੱਲ ਤੁਹਾਨੂੰ ਯਾਦ ਹੋਵੇਗਾ ਕਿ 23 ਫ फेब्रुवारी ਸੌਰੀ 23 ਫ फेब्रुवारी ਨਹੀਂ ਇਹ ਗੱਲ ਆ ਗਈ ਆ ਜੀ 9 ਜੁਲਾਈ 2022 ਇਹ ਨਦਨ ਸਟੇਟ ਦੀ ਜ਼ੋਨਲ ਕਾਉਂਸਲ ਮੀਟਿੰਗ ਹੋਈ ਆ ਜੈਪੁਰ ਸਾਡੇ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਦੋ ਮਿਨਿਸਟਰਸ ਗਏ ਉੱਥੇ ਤੁਹਾਨੂੰ ਪੁੱਛਣਾ ਚਾਹੀਦਾ ਇਹਨਾਂ ਨੂੰ ਹਰਜੋਤ ਬੈਂਸ ਤੇ ਹਰਪਾਲ ਚੀਮਾ ਇਹਨਾਂ ਨੇ ਉੱਥੇ ਜਾ ਕੇ ਪੰਜਾਬ ਦੇ ਕੇਸ ਨੂੰ ਇੰਨਾ ਕਮਜ਼ੋਰ ਕੀਤਾ ਉੱਥੇ ਕਹਿਤਾ ਜਾ ਕੇ ਕਿ ਪੰਜਾਬ ਦੇ ਪਾਣੀ ਨੂੰ ਦੁਬਾਰਾ ਅਸੈਸ ਕਰਨ ਵਾਸਤੇ ਇੱਕ ਨਵਾਂ ਟ੍ਰਿਬਿਊਨਲ ਸੈਟਅਪ ਕੀਤਾ ਜਾਵੇ ਜਦ ਕਿ ਤੱਥ ਇਹ ਆ ਕਿ ਪੰਜਾਬ ਉਸ ਇੰਟਰ ਸਟੇਟ ਵਾਟਰ ਡਿਸਪਿਊਟ ਦਾ ਟ੍ਰਿਬਿਊਨਲ ਦੇ ਵਿੱਚ ਜਾ ਹੀ ਨਹੀਂ ਸਕਦਾ ਕਿਉਂਕਿ ਸਾਡੇ ਤਿੰਨ ਦਰਿਆ ਸਿੰਗਲ ਸਟੇਟ ਰਿਵਰਸ ਨੇ ਉਹ ਕਿਸੇ ਹੋਰ ਸੂਬੇ ਨਾਲ ਟੱਚ ਨਹੀਂ ਕਰਦੇ ਇਹ ਜਿਹੜਾ ਟ੍ਰਿਬਿਊਨਲ ਹੈਗਾ ਇਹ 1956 ਦਾ ਐਕਟ ਆ ਇਹ ਉੱਥੇ ਹੁੰਦਾ ਜਦੋਂ ਦੋ ਜਾਂ ਤਿੰਨ ਸਟੇਟਾਂ ਦਾ ਅਧਿਕਾਰ ਹੋਵੇ ਦਰਿਆਵਾਂ ਦੇ ਉੱਤੇ ਤਾਂ ਅਸੀਂ ਆਪ ਜਾ ਕੇ ਕਹਿੰਦੇ ਕਿ ਸਾਡਾ ਐਂ ਕਰੋ ਜੀ ਤੁਸੀਂ ਨਵੇਂ ਸਿਰੇ ਦਾ ਟ੍ਰਿਬਿਊਨਲ ਬਣਾ ਲਓ ਇਹ ਗੱਲ ਮੈਂ ਅੰਦਰ ਕਰਨੀ ਸੀ ਕਿ ਲੇਕਿਨ ਕਰਨ ਨਹੀਂ ਦਿੱਤੀ ਗਈ ਅਗਲੀ ਗੱਲ ਮੈਂ ਕਰਨੀ ਸੀ ਕਿ ਅੱਜ ਕੀ ਹੋ ਰਿਹਾ ਵਾ ਕਿ ਦੁਨੀਆ ਦੇ ਵਿੱਚ ਫਿਊਚਰ ਵਾਰਸ ਪਾਣੀ ਤੇ ਹੋਣਗੀਆਂ ਇਹ ਮੈਂ ਨਹੀਂ ਕਹਿ ਰਿਹਾ ਇਹ ਬੋਟਰਸ ਫੋਟਰਸ ਖਾਲੀ ਐਂਡ ਕਾਫੀ ਅਨਾਨ ਸਕੱਟਰੀ ਜਨਰਲ ਯੂਨੋ ਉਹਨਾਂ ਨੇ ਅਜ ਤੋ ਕਈ ਸਾਲ ਪਹਿਲਾਂ ਕਿਹਾ ਕਿ ਗਾਂਵਾਂ ਦੀਆਂ ਲੜਾਈਆਂ ਵਿਸ਼ਪ ਤੇਲ ਦੀਆਂ ਨਹੀਂ ਹੋਣਗੀਆਂ ਉਹ ਪਾਣੀ ਤੇ ਹੋਣਗੀਆਂ ਔਰ ਇੱਕ ਵਰਲਡ ਬੈਂਕ ਦੀ ਰਿਪੋਰਟ ਹੈ 2024 ਦੀ ਹਿਡਨ ਵੈਲਥ ਆਫ ਅ ਨੇਸ਼ਨਸ हिडन वेल्थ ऑफ नेशंस ਉਹਨਾਂ ਨੇ ਇੰਡੀਕੇਟ ਕੀਤਾ ਕਿ ਲੜਾਈਆਂ ਹੁਣ ਪਾਣੀ ਤੇ ਹੋਣਗੀਆਂ ਅੱਜ ਇੰਡੀਆ ਨੇ ਇੰਡਸ ਵਾਟਰ ਐਗਰੀਮੈਂਟ ਨੂੰ ਇੱਕ ਤਰਫਾ ਉਹਨਾਂ ਨੇ ਉਹਨੂੰ ਰੀਸੈਂਡ ਕਰਤਾ ਵਾ ਇਟ ਮਾਈਟ ਲੀਡ ਟੂ ਅ ਵਾਰ ਸਮਝ ਗਏ ਤੁਸੀਂ ਪਾਣੀ ਇਦਾਂ ਦਾ ਮਸਲਾ ਕਿ ਉਹਦੇ ਤੇ ਲੜਾਈਆਂ ਹੋਣਗੀਆਂ ਤਾਂ ਮੈਂ ਪੰਜਾਬ ਸਰਕਾਰ ਨੂੰ ਅੰਤ ਵਿੱਚ ਇਹ ਕਹਿਣਾ ਚਾਹੁੰਦਾ ਸੀ ਸਮਾਂ ਨਹੀਂ ਦਿੱਤਾ ਕੱਟ ਦਿੰਦੇ ਨੇ ਮਾਈਕ ਬੰਦ ਕਰ ਦਿੰਦੇ ਨੇ ਮੈਂ ਕਹਿਣਾ ਚਾਹੁੰਦਾ ਸੀ ਤੁਸੀਂ ਡੈਮ ਸੇਫਟੀ ਐਕਟ ਦਾ ਵਿਰੋਧ ਕਰ ਰਹੇ ਹੋ ਜ਼ਰੂਰ ਕਰੋ ਹਾਲਾਂਕਿ ਇਟ ਇਜ਼ ਅ ਅ ਨੈਸ਼ਨਲ ਐਕਟ ਲੋਕ ਸਭਾ ਤੇ ਰਾਜ ਸਭਾ ਵੱਲੋਂ ਪਾਸ ਕੀਤਾ ਗਿਆ ਡੈਮ ਸੇਫਟੀ ਐਕਟ 2021 ਪਰ ਆਪਾਂ ਮਤਾ ਪਾਸ ਕਰਕੇ ਘੱਟੋ ਘਾਟ ਉੱਥੇ ਆਪਣਾ ਦੁਖਦਾਜ਼ ਕਰ ਸਕਦੇ ਆ ਜੇ ਤੁਸੀਂ ਉਹ ਦੁਖਦਾਜ਼ ਕਰ ਰਹੇ ਹੋ ਤੇ ਨਾਲ ਜਿਹੜਾ ਰੀਆਰਗੇਨਾਈਜੇਸ਼ਨ ਆਫ ਪੰਜਾਬ ਐਕਟ 1966 ਜਿਹੜਾ ਜੜ ਸੀ ਕਿ ਕਲੋਜ਼ 78 79 ਔਰ 80 ਇਹਨਾਂ ਨੂੰ ਜਿਹੜਾ ਪੰਜਾਬ ਦੇ ਖਿਲਾਫ ਵਰਤਿਆ ਗਿਆ ਇਹ ਵੀ ਇਹਨਾਂ ਨੂੰ ਵੀ ਸਕ੍ਰੈਪਟ ਕਰਨ ਦਾ ਮਤਾ ਮਤੇ ਦੇ ਵਿੱਚ ਇਹ ਮਦ ਪਾ ਦੇਣੀ ਚਾਹੀਦੀ ਆ ਤੇ ਇੱਕ ਮਦ ਮੈਂਬਰ ਦੁਬਾਰਾ ਦੁਬਾਰਾ ਕਹਿ ਰਹੇ ਸੀ ਕਿ ਰਾਜਸਥਾਨ ਸਾਡਾ ਪਾਣੀ ਲੈ ਗਿਆ ਹਰਿਆਣਾ ਸਾਡਾ ਪਾਣੀ ਲੈ ਗਿਆ ਤੇ ਮੈਂ ਕਿਹਾ ਸੀਗਾ ਕਿ ਜੇ ਪਾਣੀ ਆ ਤੇ ਫਿਰ ਹਿੰਮਤ ਰੱਖੋ ਸਰਕਾਰ ਵੱਲੋਂ ਅਸੀਂ ਤੁਹਾਡੇ ਨਾਲ ਚੱਲਾਂਗੇ ਇੱਕ ਰਾਇਲਟੀ ਦੀ ਮੰਗ ਕਰੋ ਲਿਖੋ ਹ ਰਾਜਸਥਾਨ ਦੀ ਸਰਕਾਰ ਨੂੰ ਲਿਖੋ ਹਰਿਆਣੇ ਦੀ ਸਰਕਾਰ ਨੂੰ ਸਾਡੇ ਪੰਜਾਬ ਦੇ ਐਗਰੀਕਲਚਰ ਯੂਨੀਵਰਸਿਟੀ ਦੇ ਸਾਇੰਟਿਸਟਾਂ ਨੇ ਅੱਜ ਤੋਂ 10 ਸਾਲ ਪਹਿਲਾਂ ਅੰਕੜਾ ਕੱਢਿਆ ਸੀਗਾ ਕਿ ਪੰਜਾਬ ਦਾ ਪਿਛਲੇ ਕੁਝ ਦਹਾਕਿਆਂ ਤੋਂ ਜਿਹੜਾ ਪਾਣੀ ਰਾਜਸਥਾਨ ਤੇ ਹਰਿਆਣੇ ਨੂੰ ਗਿਆ ਉਹਦੀ ਕੀਮਤ 15 ਲੱਖ ਕਰੋੜ ਰੁਪਈਆ ਸੀਗੀ 15 ਲੱਖ ਕਰੋੜ ਤੇ ਹੁਣ ਤੁਸੀਂ ਲਾ ਲਓ ਪਿਛਲੇ 10 ਸਾਲਾਂ 'ਚ ਉਹ ਸ਼ਾਇਦ ਰਾਸ਼ੀ ਡਬਲ ਹੋ ਗਈ ਹੋਊਗੀ ਜੇ ਹਿੰਮਤ ਰੱਖਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਫਿਰ ਰਾਇਲਟੀ ਦੀ ਮੰਗ ਦੀ ਗੱਲ ਇਸ ਮਤੇ ਵਿੱਚ ਅੱਜ ਪੈਣੀ ਚਾਹੀਦੀ ਕਿਉਂਕਿ ਅੰਦਰ ਦਾ ਮੈਂ ਬੋਲ ਨਹੀਂ ਸਕਦਾ ਤਾਂ ਮੈਂ ਲੋਕਾਂ ਨੂੰ ਤੁਹਾਡੇ ਜ਼ਰੀਏ ਦੱਸਣਾ ਚਾਹੁੰਦਾ ਕਿ ਰੌਇਲਟੀ ਦੀ ਡਿਮਾਂਡ ਇਸ ਰੈਜ਼ੋਲੂਸ਼ਨ ਦੇ ਵਿੱਚ ਪੈਣੀ ਚਾਹੀਦੀ ਆ ਤੇ ਅੰਤ ਵਿੱਚ ਮੈਂ ਕਹਿਣਾ ਚਾਹਣਾ ਕਿ ਪੰਜਾਬ ਨਾਲ ਜੋ ਇੱਕ ਡੀਪ ਸਟੇਟ ਦਾ ਵੇਰਵਾ ਮੈਂ ਅੰਦਰ ਕਿਹਾ ਇਹਨਾਂ ਦੇ ਚਿਹਰਿਆਂ ਤੇ ਕਿ ਅੱਜ ਤੁਹਾਡੇ ਕੋਲ ਸਰਕਾਰ ਨਹੀਂ ਹੈ ਕੇਂਦਰ ਤੁਸੀਂ ਮਗਰਲੀਆ ਪਾਰਟੀਆਂ ਨੂੰ ਉਹਦੀ ਨੁਕਤਾ ਚੀਨੇ ਕਰ ਰਹੇ ਹੋ ਠੀਕ ਹੈ ਫਰਜ਼ ਕਰੋ ਤੁਹਾਡੇ ਕੋਲ ਵੀ ਸਰਕਾਰ ਹੋਵੇ ਤੁਹਾਡੇ ਤੋਂ ਵੀ ਇਸੇ ਡੀਪ ਸਟੇਟ ਨੇ ਇਦਾਂ ਹੀ ਐਕਸ਼ਨ ਕਰਾਉਣੇ ਔਰ ਤੁਹਾਡੇ ਤੋਂ ਹੁਣ ਕਰਾਏ ਨੇ ਤਾਜ਼ੇ ਤੁਹਾਡੇ ਕੋਲੋਂ ਸਾਡੇ ਕਿਸਾਨਾਂ ਦੇ ਅੰਦੋਲਨ ਨੂੰ ਖਨਾਰੀ ਤੇ ਸ਼ੰਭੂ ਬਾਰਡਰ ਤੋਂ ਕੁਟਾਪਾ ਚੜਾ ਕੇ ਬਲਡੋਜ਼ਰ ਚੜਾ ਕੇ ਉਹਨਾਂ ਦੇ ਜਿਹੜੇ ਚਰਾਏ ਉਹ ਤੁਸੀਂ ਡੀਪ ਸਟੇਟ ਦਿੱਲੀ ਦੇ ਕਹਿਣ ਦੇ ਉੱਤੇ ਕੀਤੇ ਨੇ ਤੁਹਾਡੇ ਕੋਲੋਂ ਆਪਣੇ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਲਵਾ ਕੇ ਡਿਬਰੂਗੜ ਦੇ ਆ ਜੇਲ੍ਹਾਂ ਵਿੱਚ ਭੇਜਿਆ ਉਹ ਡੀਪ ਸਟੇਟ ਨੇ ਤੁਹਾਡੇ ਕੋਲੋਂ ਕਰਾਇਆ ਵਾ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਪਟਿਆਲੇ ਦਾ ਇੱਕ ਨੌਜਵਾਨ ਜਸਪ੍ਰੀਤ ਸਿੰਘ 22 ਸਾਲ ਦਾ ਕੈਨੇਡਾ ਤੋਂ ਆਇਆ ਉਹਦਾ ਝੂਠਾ ਪੁਲਿਸ ਮੁਕਾਬਲਾ ਬਣਾਇਆ ਗਿਆ ਉਹ ਡੀਪ ਸਟੇਟ ਨੇ ਤੁਹਾਡੇ ਕੋਲੋਂ ਦਿੱਲੀੋਂ ਕਹਿ ਕੇ ਇੱਥੋਂ ਕਰਵਾਇਆ ਔਰ ਬਹੁਤ ਸਾਰੇ ਹੋਰ ਪੁਲਿਸ ਮੁਕਾਬਲੇ ਜਿਹੜੇ ਡਾਊਟਫੁਲ ਨੇ ਜਿਹੜੇ ਫੇਕ ਇਨਕਾਊਂਟਰਸ ਨੇ ਉਹੀ ਡੀਪ ਸਟੇਟ ਕਰਾ ਰਹੀ ਆ ਇਸ ਕਰਕੇ ਦੂਜਿਆਂ ਤੇ ਉਂਗਲੀਆਂ ਚੱਕਣ ਤੋਂ ਪਹਿਲਾਂ ਇਹ ਦੇਖੋ ਕਿ ਤੁਸੀਂ ਪੰਜਾਬ ਦੇ ਲੋਕਾਂ ਦਾ ਕਿਵੇਂ ਕਾਹਨ ਕਰ ਰਹੇ ਹੋ ਅੱਜ ਇੱਕ ਫੈਸਲਾ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਪ੍ਰੋਟੈਸਟ ਅਲਾਉ ਨਹੀਂ ਕੀਤਾ ਜਾਵੇਗਾ ਕੀ ਪੰਜਾਬ ਅਥੋਰਿਟੇਰੀਅਨ ਸਟੇਟ ਹੈ ਕੀ ਪੰਜਾਬ ਕਿਸੇ ਡਿਕਟੇਟਰ ਥੱਲੇ ਆ ਇਹਦਾ ਮਤਲਬ ਹੁਣ ਕਿਸਾਨਾਂ ਨੂੰ ਕਦੀ ਕਿਤੇ ਕੁੱਟਦੇ ਨਹੀਂ ਗੁਰਦਾਸਪੁਰ ਅੱਜ ਸਾਰਾ ਕਿਸਾਨ ਮਜ਼ਦੂਰ ਮੋਰਚੇ ਦੇ ਲੀਡਰਾਂ ਨੂੰ ਤੜਕੇ ਸਵੇਰੇ ਉਹਨਾਂ ਦੇ ਘਰਾਂ ਤੋਂ ਅਰੈਸਟ ਕਰ ਲਿਆ ਕਿਉਂਕਿ ਉਹਨਾਂ ਨੇ ਸ਼ੰਭੂ ਪੁਲਿਸ ਸਟੇਸ਼ਨ ਤੇ ਜਾ ਕੇ ਧਰਨਾ ਦੇਣਾ ਸੀਗਾ ਸੋ ਮੇਰੇ ਵੀਰੋ ਦੂਜਿਆਂ ਨੂੰ ਨੁਕਤਾਚੀਨੀ ਕਰਨੀ ਬਹੁਤ ਸੌਖੀ ਆ ਪਰ ਇਹ ਦੱਸੋ ਕਿ ਪਿਛਲੇ 3 ਸਾਲਾਂ ਵਿੱਚ ਤੁਸੀਂ ਡੈਮ ਸੇਫਟੀ ਐਕਟ ਦੇ ਵਿੱਚ ਕਾਨੂੰਨਦਾਰ ਆ ਕਿਉਂ ਨਹੀਂ ਲਿਆ ਤੁਸੀਂ ਜੋ BBMP ਦੇ ਰੂਲਸ ਆਲਟਰ ਕੀਤੇ ਯੂਨਿਪਾਵਰ ਮਿਨਿਸਟਰੀ ਨੇ ਉਹਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ ਔਰ ਹੁਣ ਤੁਸੀਂ ਜਿਹੜੀਆਂ ਗੱਲਾਂ ਕਰ ਰਹੇ ਹੋ ਅਗਰ ਤੁਸੀਂ ਮਤਾ ਪਾਸ ਕਰਨਾ ਤੇ ਸੈਕਸ਼ਨ ਰੀਆਰਗੇਨਾਈਜੇਸ਼ਨ ਐਕਟ 1966 ਦੀ 78 79 80 ਮਦ ਉਹ ਵੀ ਰਿਜੈਕਟ ਕੀਤੀ ਜਾਵੇ ਤੇ ਦੂਜੇ ਸੂਬਿਆਂ ਦੇ ਕੋਲੋਂ ਪਾਣੀ ਦਾ ਬਣਦੀ ਰਾਇਲਟੀ ਜ਼ਰੂਰ ਮੰਗੀ ਜਾਵੇ ਇਹ ਤਾਂ ਤੁਹਾਡੇ ਕੋਲ ਗੱਲਾਂ ਕਹਿਣੀਆਂ ਪਈਆਂ ਕਿਉਂਕਿ ਅੰਦਰ ਸਾਡੀ ਆਵਾਜ਼ ਨੂੰ ਦਬਾਇਆ ਜਾਂਦਾ ਵਾ ਔਰ ਬਿਲਕੁਲ ਇੰਟਰਪਟ ਕੀਤਾ ਜਾਂਦਾ ਟੋਕ ਟਕਈਏ ਵਿੱਚ ਟਾਈਮਸ ਆਇਆ ਕੀਤਾ ਜਾਂਦਾ ਇਹ ਮੈਂ ਤੁਹਾਡੇ ਜ਼ਰੀਏ ਗੱਲਾਂ ਪੰਜਾਬ ਦੇ ਲੋਕਾਂ ਤੱਕ ਪਹੁੰਚਾਉਣਾ ਚਾਹੁੰਦਾ ਸੀ ਬਹੁਤ ਬਹੁਤ ਧੰਨਵਾਦ ਸ਼ੁਕਰੀਆ